ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਮਾਸੀਕੇ, ਜ਼ਿਲ੍ਹਾ ਮੋਗਾ, ਨੇੜੇ ਨਿਹਾਲ ਨਿਹਾਲੇ ਵਾਲਾ ਪੈ ਜਾਂਦਾ। ਠੀਕ ਹੈ ਜੀ। ਬਾਈ ਕੋਲ ਬੱਸੀਆਂ ਤੇ ਗਾਵਾਂ। ਠੀਕ ਹੈ ਜੀ। ਬਾਈ ਦਾ ਗਾਵਾਂ ਦਾ ਵਪਾਰ ਕਰਦਾ ਬਾਈ। ਵੱਧ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ, ਕਰਦੇ ਹਾਂ ਜੀ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਜੱਗਾ, ਪਿੰਡ ਮਾਸੀਕੇ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ ਜੀ। ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਜੀ?
ਮੋਗਾ ਬਰਨਾਲਾ ਹਾਈਵੇ ਤੇ ਇਹ ਪਿੰਡ ਪੈਂਦਾ ਵੀਰੇ, ਨਾਲ ਟੱਲੇਵਾਲ, ਰਾਮਗੜ੍ਹ ਇੱਧਰ ਨੂੰ।
ਹਾਂਜੀ।
ਬਰਨਾਲੀ ਸਾਈਡ ਇੱਧਰ ਬਿਲਾਸਪੁਰ ਤੇ ਲਹਾਰਾ ਆਪਣਾ ਵਿਚਾਲੇ ਪਿੰਡ ਆ ਜਮਾ ਮੋਗਾ ਬਰਨਾਲਾ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਨੰਬਰ ਦੱਸੋ ਵੀਰ ਆਪਣਾ।
ਸਤੱਤਰ ਇੱਕ ਚੁਰਾਨਵੇਂ ਛਪੰਜਾ ਪੰਜ ਬਾਰਾਂ ਵੀਰੇ।
ਠੀਕ ਹੈ ਜੀ। ਹਾਂਜੀ ਬਾਈ, ਆਪਣੇ ਕੋਲ ਕਿੰਨੇ ਨਗ ਵਿਕਾਊ ਅੱਜ?
ਵੀਰੇ ਨਗ ਤਾਂ ਅੱਜ ਸੀਗੇ ਸੱਤ ਅੱਠ, ਉਧਰ ਸਾਈਡ ਤੇ ਬੰਨ ਤੇ ਬੈਗ ਗਿਆ ਆ ਵੀ ਬੈੜ ਹੁਣ ਸੇਲ ਹੋ ਗਈ ਹੁਣੀ, ਯਾਰ ਬੇਲੀ ਮੁੰਡੇ ਨੇ ਲਈ ਆ।
ਠੀਕ ਹੈ ਜੀ। ਹਾਂਜੀ।
ਤੇ ਆਪਣੇ ਕੋਲੇ ਅੱਜ ਟੋਟਲ ਚਾਰ ਨਗ ਰਹਿ ਗਏ ਵੇਚਣ ਵਾਲੇ।
ਠੀਕ ਹੈ ਜੀ। ਹਾਂ, ਪਹਿਲੇ ਨਗ ਬੱਸੀ ਤੋਂ ਦੱਸੋ ਜੀ। ਆ ਪਹਿਲਾਂ ਆਪਣੀ ਬੱਸੀ।
ਇਹ ਵੀਰੇ ਦੋਨੇ ਹੀ ਅੱਠ ਅੱਠ ਮਹੀਨਿਆਂ ਦੀਆਂ ਬੱਸੀਆਂ ਨੇ, ਡੈਨਮਾਰਕ ਦੇ ਟੀਕੇ ਦੀਆਂ।
ਹਾਂਜੀ।
ਮਾਵਾਂ ਦਾ ਰਿਕਾਰਡ ਪੱਚੀ ਲੀਟਰ ਦਾ ਹੀ ਆ।
ਠੀਕ ਹੈ ਜੀ।
ਐਵੇਂ ਤੁਹਾਨੂੰ ਮੈਂ ਬੱਤੀ ਨਹੀਂ ਕਹਿੰਦਾ, ਪੈਂਤੀ ਨਹੀਂ ਕਹਿੰਦਾ, ਜਿਹੜਾ ਮਾਲਕਾਂ ਨੇ ਮੈਨੂੰ ਦੱਸਿਆ, ਕੋਲੇ ਖੜੀਆਂ ਗਾਈਆਂ ਸੀਗੀਆਂ ਇਹਨਾਂ ਦੇ।
ਹਾਂਜੀ ਹਾਂਜੀ।
ਤੇ ਥਣਾ ਥੁਣਾ ਦੀ ਕੋਈ ਸਾਂਗ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਜਮਾਂ ਸਾਫ਼ ਆ ਬੱਸੀਆਂ।
ਠੀਕ ਹੈ ਜੀ। ਇਹਦਾ ਰੇਟ ਭਰਾ ਆਪਣਾ?
ਰੇਟ ਵੀਰੇ ਦੋਨਾਂ ਦਾ ਜੇ ਜੋੜਾ ਲੈ ਲੂਗਾ ਕੋਈ ਤਾਂ ਪੰਦਰਾਂ ਹਜ਼ਾਰ ਦੀਆਂ ਦੇ ਦੂੰ, ਨਹੀਂ ਦਸ ਦਸ ਹਜ਼ਾਰ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਲਓ ਭਰਾ, ਇੱਕ ਦੂਜੀ ਬੱਸੀ ਦੇ ਦੱਸਦੇ ਆ ਬਾਈ ਨੇ ਰੇਟ ਵੀ ਦੱਸਤਾ ਦੋਨਾਂ ਬੱਸੀਆਂ ਦਾ।
ਐਕਸ ਰੇਟ ਆਪਣੇ। ਹਾਂ,
ਦੋਨੇ ਬੱਸੀਆਂ ਸੋਹਣੀਆਂ, ਥਣ ਥੁਣ ਦੇਖ ਸਕਦੇ ਹੋ। ਠੀਕ ਹੈ ਜੀ। ਫੇਸ ਕੁਆਲਿਟੀ ਲਓ ਜੀ, ਫੇਸ ਕੁਆਲਿਟੀ।
ਬੱਸੀਆਂ ਸੋਹਣੀਆਂ ਹੀ ਬਹੁਤ ਆ ਯਾਰ ਬਾਈ।
ਹਾਂਜੀ ਹਾਂਜੀ। ਛੋਟੇ ਮੂੰਹ, ਛੋਟੇ ਕੰਨ। ਠੀਕ ਹੈ ਜੀ।
ਹਾਂ, ਪੈਠ ਪੁੱਠ ਦੇਖ ਬੱਸੀਆਂ ਦੀ, ਲੈ ਕਿੰਨੀ ਚੌੜੀ ਆ, ਵੱਡੀਆਂ ਹੋ ਕੇ ਕਿਵੇਂ ਤਿਆਰ ਹੋਣਗੀਆਂ।
ਦੇਖ। ਠੀਕ ਹੈ ਜੀ, ਠੀਕ।
ਚੰਗੀ ਬੈਠ ਦੀਆਂ ਬੱਸੀਆਂ ਨੇ।
ਠੀਕ ਹੈ ਜੀ। ਹਾਂਜੀ ਬਾਈ, ਇਹ ਚਿੱਟੀ ਬੱਸੀ?
ਚਿੱਟੀ ਦਾ ਵੀਰੇ ਸੇਲ ਹੋ ਗਈ ਯਾਰ, ਇਹਦਾ ਉੱਚਾ ਭਾਅ ਸੀਗਾ, ਹੁਣ ਇਹ ਪੈਂਤੀ ਹਜ਼ਾਰ ਰੁਪਏ ਦੀ ਸੇਲ ਕੀਤੀ ਆਪਾਂ ਬੰਦੇ ਤੋਂ।
ਠੀਕ ਹੈ ਜੀ, ਠੀਕ।
ਹੁਣ ਇਹ ਬੱਚੇ ਪਾਲ ਲੂਗਾ ਅਗਲਾ, ਉਹ ਸੌਖਾ ਰੇਟ ਤਾਂ ਉੱਥੇ ਹੀ ਜਾ ਵੜਦੇ ਆ ਜਦੋਂ ਤਿਆਰ ਹੋ ਗਈ ਬੱਸੀ।
ਹਾਂਜੀ ਹਾਂਜੀ।
ਹਾਂ, ਇਹਦਾ ਹੁਣ ਹੁਣੀ ਸੇਲ ਹੋਈ ਆ ਇਹ ਤਾਂ।
ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ।
ਗਾਂ ਵੀਰੇ ਇਹ ਪਰਸੋਂ ਦੀ ਸੂਈ ਵੀ ਆ, ਬੌਲੇ ਚ ਗਾਂ ਜੀ।
ਹਾਂਜੀ। ਠੀਕ ਹੈ ਜੀ।
ਯਾਰ ਬੇਲੀ ਬੰਦੇ ਤੋਂ ਲਈ ਆ, ਅਠਾਰਾਂ ਉੱਨੀ ਕਿਲੋ ਦੁੱਧ ਕੱਢਿਆ ਹੋਇਆ ਵੀਰੇ।
ਠੀਕ ਹੈ ਜੀ।
ਐਤਕੀ ਇਹ ਦੂਜੇ ਸੂਏ ਸੂਈ ਆ ਬੈੜ, ਕੋਈ ਥਣ ਧਾਰ ਚ ਨਾ ਨੁਕਸ ਨਹੀਂ, ਆਪਾਂ ਧਾਰਾਂ ਮਾਰ ਕੇ ਦਿਖਾ ਦੇਣੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬੌਲੇ ਚ ਆ ਜਿਆ ਬੱਚਾ ਦਿਖਾ ਦੇ ਨਾਲ,
ਆ ਬੱਚਾ ਜੀ। ਕੀ ਹੈ ਮਗਰ ਬੱਚਾ?
ਬੱਸਾ ਹੋਊਗਾ ਵੀਰੇ, ਅੱਜ ਹੀ ਆਈ ਆਪਣੇ ਕੋਲ।
ਬੱਚਾ ਜੀ। ਠੀਕ ਹੈ, ਮਗਰ ਭਾਈ ਬੱਚਾ ਜੀ ਹੈ। ਠੀਕ ਹੈ ਜੀ।
ਹਾਂ,
ਕੱਦ ਕਾਠ ਚੰਗਾ, ਕਰਮਾਂ ਵਾਲੀ ਦਾ ਲੇਵਾ ਲੂਗਾ ਤੁਸੀਂ ਦੇਖ ਸਕਦੇ ਹੋ, ਥਣ ਥੁਣ ਕੱਦ ਸੋਹਣਾ ਸੁਨੱਖਾ। ਤੋਰ ਕੇ ਦਿਖਾਓਗੇ ਜੀ?
ਤੋਰੀ।
ਹਾਂਜੀ ਬਾਈ ਜੀ, ਕੱਦ ਕਾਠ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਦੇਖ ਸਕਦੇ ਹੋ, ਪਲੀ ਪਲੋਸੀ ਆ ਬੈੜ।
ਕੱਦ ਤਾਂ ਬਾਈ ਫੁੱਲ ਬੈੜ ਆ, ਕਿਸੇ ਪਾਸੋਂ ਵੀ ਖੁੰਝੀ ਵੀ ਬੈੜ ਨਹੀਂ ਜੀ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਮੋੜ ਲਓ ਜੀ, ਮੋੜ ਲਓ ਬਾਈ ਜੀ, ਮੋੜ ਲਓ।
ਹੁਣ ਤਾਂ ਖੁਰਾਕ ਪਾਓ ਤੇ ਚੋਵੋ ਇਹਨੂੰ ਬਸ।
ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਕਾਠ ਹਾਂਜੀ ਬਾਈ ਜੀ, ਰੇਟ ਦੱਸੋ ਜੀ ਇਹਦਾ।
ਇਹਦਾ ਫਿਕਸ ਰੇਟ ਆ ਵੀਰੇ, ਪੰਜਾਹ ਹਜ਼ਾਰ ਰੁਪਏ ਦੀ ਬੈੜ ਦੇ ਦਾਂਗੇ ਜਿਹੜਾ ਕੋਈ ਅੱਜ ਲਊਗਾ। ਕੱਲ ਨੂੰ ਦੁੱਧ ਤੇ ਆਈ ਬੈੜ ਦਾ ਰੇਟ ਹੋਰ ਵੀ ਹੋ ਸਕਦਾ ਜੇ ਬਾਈ ਚਾਂਸ ਹੈ ਨਾ।
ਠੀਕ ਹੈ ਜੀ। ਹਾਂਜੀ ਹਾਂਜੀ।
ਕੱਲ ਨੂੰ ਕਈ ਵਾਰੀ ਕੋਈ ਫੇਰ ਕਵੇ ਆਪਾਂ ਨੂੰ ਬੰਦਾ ਵੀ ਤੂੰ ਤਾਂ ਪੰਜਾਹ ਮੰਗਿਆ ਸੀ।
ਠੀਕ ਹੈ ਜੀ।
ਅੱਜ ਦਾ ਫਿਕਸ ਰੇਟ ਆ, ਦੁੱਧ ਨੂੰ ਜਮਾ ਸਹੀ ਹੋਊਗੀ, ਦਸ ਬਾਰਾਂ ਕਿਲੋ ਬੋਲਾ ਹੁਣ ਸਟਾਰਟ ਆ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਪਰਸੈਂਟ ਦਾ ਵੀ ਬੈੜ ਚ ਨੁਕਸ ਨਹੀਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਦੇਖ ਸਕਦੇ ਹੋ ਪੂਰੀ ਠੰਡੀ ਸੀਲ ਆ। ਬਾਈ ਜੀ ਕਹਿੰਦੇ ਧਾਰਾਂ।
ਥਾਂ ਦੇਖੋ ਵੀਰੇ, ਪਹਿਲੀ ਗੱਲ ਤਾਂ ਕਈ ਵਾਰੀ ਬੰਦੇ ਕਹਿ ਦਿੰਦੇ ਹੱਥ 'ਚ ਨਹੀਂ ਆਉਂਦਾ, ਲੈ ਬਾਹਰ ਫਿਰਦਾ।
ਠੀਕ ਹੈ ਜੀ, ਠੀਕ ਹੈ ਜੀ।
ਐ ਨਹੀਂਗਾ ਬਈ ਛੋਟੇ ਛੋਟੇ ਥਾਣਾ।
ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਭਰਾ।
ਚਵਾਈ ਦੇਖ ਲਓ ਤੁਸੀਂ, ਇੱਕ ਨੰਬਰ ਚਵਾਈ ਹੈ, ਕੋਈ ਐ ਨਹੀਂਗਾ ਬਈ ਜਮਾ ਮੱਝਾਂ ਵਰਗੀ ਚਵਾਈ ਹੈ।
ਠੀਕ ਹੈ ਜੀ।
ਦੁੱਧ ਦੇਖੋ ਲੈ, ਜਮਾ ਚਿੱਟਾ ਦੁੱਧ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਆ ਮਗਰਲੇ ਥਾਣਾ ਦੀ ਵੀ ਮਾਰ ਦਿੰਨੇ ਆ।
ਲਓ ਜੀ, ਲਓ। ਠੀਕ ਹੈ ਭਰਾ, ਦੇਖ ਸਕਦੇ ਹੋ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੱਡੀ ਵੈੜ ਆ, ਰੇਟ ਵੀ ਬਾਈ ਨੇ ਜਮਾ ਜਾਇਜ਼ ਮੰਗਿਆ। ਠੀਕ। ਹਾਂਜੀ ਬਾਈ, ਦੱਸੋ ਜਾਣਗੇ।
ਵੀਰੇ ਪਲੋਨੇ ਨੇ ਤੇਈ ਚੌਵੀ ਲੀਟਰ ਦੁੱਧ ਦਿੱਤਾ ਆਪਣੇ ਕੋਲ।
ਠੀਕ ਹੈ ਜੀ।
ਆ ਦੂਜੇ ਸੂਏ ਸੁੰਦੀ ਆ, ਕਰਮ ਵਾਲੀ, ਕੋਈ ਨੁਕਸ ਨਹੀਂ ਇੱਕ ਪਰਸੈਂਟ ਦਾ ਵੀ, ਆਪਣੇ ਘਰ ਦੀ ਵਹਿੜ ਆ ਇਹ, ਬੱਸੀ ਪਾਲੀ ਸੀ ਤੇ ਪੰਜ ਸੱਤ ਦਿਨ ਲੈਂਦੀ ਆ।
ਹਾਂਜੀ ਹਾਂਜੀ ਹਾਂਜੀ।
ਇਹਦਾ ਰੇਟ ਵੀਰੇ ਫਿਕਸ ਜੇ ਸੱਠ ਹਜ਼ਾਰ ਆ।
ਠੀਕ ਹੈ ਜੀ, ਸੱਠ ਹਜ਼ਾਰ ਰੁਪਏ ਰੇਟ ਆ ਭਰਾ।
ਹਾਂ,
ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਜੀ ਇਹਨੇ?
ਤੇਈ ਚੌਵੀ ਲੀਟਰ ਦਿੱਤਾ ਵੀਰੇ ਆਪਣੇ ਕੋਲੇ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਤੋਰ ਖੁੱਲੀ ਡੁੱਲੀ ਬਹੁਤ ਆ ਵਹਿੜ, ਵੱਡੀ ਬਹੁਤ ਆ ਵਹਿੜ।
ਲਓ ਭਰਾ, ਬਾਈ ਜੀ ਨੇ ਜਾਇਜ਼ ਹੀ ਰੇਟ ਇਹਦਾ ਦੱਸਿਆ, ਬਿਲਕੁਲ ਖਿੱਚ ਕੇ ਦੱਸਿਆ ਰੇਟ ਬਾਈ ਨੇ। ਪੰਜ ਸੱਤ ਦਿਨ ਬਾਈ ਜੀ ਕਹਿੰਦੇ।
ਉਹ ਐਵੇਂ ਬਾਈ ਵੱਧ ਮੰਗਣ ਦਾ ਕੋਈ ਫਾਇਦਾ ਨਹੀਂ ਵੀਡੀਓ ਤੇ, ਵਿਚਾਰਾ ਦੂਰ ਦਾ ਗਾਹਕ ਹੁੰਦਾ, ਦਸ ਮਿੰਟ ਭਕਾਈ ਕਰਦਿਆਂ ਨੂੰ ਲੱਗ ਜਾਂਦਾ ਸੌਦੇ 'ਚ।
ਠੀਕ ਹੈ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਆ। ਲਓ ਜੀ, ਪੰਜ ਚਾਰ ਦਿਨ ਬਾਈ ਕਹਿੰਦਾ ਲਊਗੀ। ਬਾਈ ਜਿਹੜੀ ਬਚੀ ਆ ਉਹਦੇ ਚ ਦੁੱਧ ਤਾਂ ਨਹੀਂ ਆਉਂਦਾ?
ਨਾ ਨਾ ਵੀਰੇ, ਕੁਛ ਵੀ ਨਹੀਂਗਾ, ਫੁੱਲ ਗਾਰੰਟੀ ਨਾਲ ਵਹਿੜ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ, ਚੈੱਕ ਕਰ ਸਕਦੇ ਹੋ ਇਹ ਵਾਲੂਗਾ ਕਰਮਾਂ ਵਾਲੀ ਦਾ ਸੋਹਣੀ ਆ। ਰੇਟ ਬਾਈ ਨੇ ਆਪਾਂ ਨੂੰ ਦੱਸ ਦਿੱਤਾ। ਲਓ ਵੀ, ਮਾਸੀਕੇ ਪਿੰਡ, ਜ਼ਿਲ੍ਹਾ ਮੋਗਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਜੀ ਨੇ ਰੇਟ ਜਮਾ ਜਾਇਜ਼ ਹੀ ਦੱਸਿਆ, ਬੱਸੀਆਂ ਦੇ ਵੀ ਜਾਇਜ਼ ਦੱਸਿਆ। ਬਾਈ ਦਾ ਵਪਾਰ ਦਾ ਕੰਮ ਆ, ਆਉਂਦੇ ਜਾਂਦੇ ਰਹਿੰਦੇ ਬਾਈ ਕੋਲ ਪਸ਼ੂ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.